ਕਦਾਸੀ ਅੱਡੇ ਤੇ ਕੰਮ ਸਫੀਕਰ ਬਕਰਾਂ ਦਾ ਉਹ ਲਾਗੋ ਗੋੰਡੀ ਆ ਤੇ ਉਹਨੇ ਕੋਈ ਛਿੜਕਾ ਛੜਕਿਆ ਰਾਤ ਤੇ ਕੋਈ ਥਪੜ ਤੋਂ ਬੜੀ ਮਾਰੇ ਨੇ ਇਹ ਬੇਟਾ ਛੋਟਾ 8-9 ਸਾਲ ਦਾ ਇਹਨੇ ਕੋਈ ਦਿਲ ਤੇ ਇੰਦਾਂ ਦੀ ਗੱਲ ਲਾਈ ਹੈ ਕਿ ਕਿਸੇ ਨੂੰ ਦੱਸ ਨਹੀਂ ਸਕਿਆ ਹੈ ਇੰਨੀ ਕਿ ਬੇ ਇਤਿ ਮਹਿਸੂਸ ਕੀਤੀ ਇਹਨੇ ਵੀ ਘਰ ਵੀ ਨਹੀਂ ਦੱਸ ਸਕਿਆ ਤੇ ਇਹਨੇ ਕੋਈ 8-10 ਵੀਡੀਓ ਪਾ ਕੇ ਸਭ ਨੂੰ ਤੇ ਫਿਰ ਇਹਨੇ ਨਹਿਰ ਦੇ ਵਿੱਚ ਹਾਰ ਮਾਰਦੀ ਕੋਈ ਪੌਣੇ ਕੇ 10 ਹੋ ਜੀ ਲਾਸ਼ ਅਜਲਬੀ ਆ ਵੀਰਵਾਰ ਦਾ ਵੀਰਵਾਰ ਦਾ ਇਹ ਦੁਪਾਜੀ ਵੀਰਵਾਰ ਰਾਤ ਦੀ ਗੱਲ ਰਾਤ ਦੀ ਗੱਲ ਨੇ ਚਿਰਕਿਆ ਇਹਨੂੰ ਜਲੀਲ ਕੀਤਾ ਇਹਨੂੰ ਉਹਦੇ ਖਿਲਾਫ ਮਾਮਲਾ ਦਰਜ ਕਰਵਾਤਾ ਤੋ ਉਹ ਮਾਮਲਾ ਦਰਜ ਕਰਵਾਇਆ ਵਾ ਕਿ ਗ੍ਰੈਫਟਰੀ ਹੋਈ ਆ ਉਹਦੀ ਤੇ ਨਾ ਗ੍ਰੈਫਟਰੀ ਨਹੀਂ ਹੋਈ ਉਹ ਨਾ ਬੰਦਾ ਭਗੌੜਾ ਉਹ ਭਗੌੜਾ ਹੋ ਗਿਆ ਹੈ ਜਾਤੀ ਇੱਥੋਂ ਦਾ ਹਰ ਵਾਰ ਉਥੇ ਇੱਕ ਮਜ਼ਦਕਰ ਵੀ ਖੁੱਲੀ ਲੱਗੇ ਉਹਨੇ ਦੁਕਾਨਦਾਰ ਹਾਂਜੀ ਕਿਉਂਕਿ ਇਹਨੇ ਵੀਡੀਓ ਚ ਪਾ ਕੇ ਕਿਹਾ ਸੀ ਨਾ ਕਿ ਸਾਹਮਣੇ ਦੁਕਾਨਦਾਰ ਨੇ ਮੈਨੂੰ ਬਹੁਤ ਹਾਂ ਹਾਂ ਵੀਡੀਓ ਸਾਹਮਣੇ ਦੁਕਾਨਦਾਰ ਨੇ ਇਹਨਾਂ ਕੀ ਤੇ ਕੀਤਾ ਵਾ ਤੇ ਕੀ ਮੰਗ ਕਰਦੇ ਹੋ ਹੁਣ ਪ੍ਰਸ਼ਾਸਨ ਕੋਲੋਂ ਪ੍ਰਸ਼ਾਸਨ ਇਹੋ ਮੰਗ ਕਰਦੇ ਆਂ ਵੀ ਇਹਦੇ ਮਾਪਿਆਂ ਨੂੰ ਇਨਸਾਫ਼ ਮਿਲਣਾ ਚਾਹੀਦਾ ਕੱਲਾ ਕੱਲਾ ਬੱਚਾ ਕੱਲਾ ਕੱਲਾ ਬੱਚਾ ਇਹ ਕਿਥੋਂ ਮੈ ਜਾਣਾ ਕੀ ਜਵਾਚੀ ਤੇ ਸਾਨੂੰ ਮੋਲ ਲੈ ਆਵਾਂਗੇ ਤੇ ਇਹ ਕਿਥੋਂ ਮਿਲ ਲੈ ਮੈਨੂੰ ਮੋਲ ਕੱਲਾ ਬੰਦਾ ਸੀ ਕਿੰਨੇ ਪੜਾਣੇ ਦੀ ਇਹ ਤਿੰਨੇ ਪੜਾਣੇ ਸੀ ਇੱਕ ਪੂਰੀ ਹੋ ਗਈ ਹੈ ਦੋ ਪੜਾਣੇ ਉਹ ਪੜਾਣੇ ਤੇ ਕੱਲਾ ਬੱਚਾ ਹੈ ਕੱਲਾ ਬੱਚਾ ਹੈ ਤੁਹਾਡਾ ਕੀ ਲੱਗਦਾ ਸੀ ਮੇਰਾ ਭਤੀਜਾ ਜੀ ਸਰ ਮੇਰਾ ਨਾਮ ਸਾਬਾ ਜਾਨਿਕ ਜਾਨਿਕ ਅਸੀਂ ਫਲੋਰ ਤੋਂ ਆਏ ਆ ਤੇ ਜੋ ਕਿ ਸਾਡਾ ਪ੍ਰਧਾਨ ਰਿੰਕੂ ਜੋ ਕਿ ਸਾਡਾ ਜਾਨਿਕ ਮਨਜੋਤ ਵੀਰ ਜੀ ਜੋ ਕੋਈ ਬਾਬਾਵਾ ਦੀ ਆਪਣੇ ਹਾਂਜੀ ਸੇਵਾ ਤੋਂ ਹਾਂਜੀ ਜੀ ਦੀਪ ਸਿੰਘ ਆਓ ਤੇ ਅਸੀਂ ਉਹਨਾਂ ਦੀ ਸੁਸਾਇਟੀ ਵਾਲਿਆਂੋਂ ਆਏ ਉਹਨਾਂ ਨੇ ਸਾਨੂੰ ਫੋਨ ਕੀਤਾ ਸੀ ਇਹ ਵੀਰਵਾਰ ਦਾ ਜਾਨੀ ਕਿ ਸੁਸਾਇਟੀ ਕੀਤਾ ਸੀਗਾ ਮੁੰਡੇ ਨੇ ਵੀਰਵਾਰ ਸਾਡੇ ਕੋਲ ਜਾਨੀ ਕਿ ਆ ਨਹੀਂ ਹੋਇਆ ਜਾਨੀ ਕੋਈ ਅਸੀਂ ਸਾਨੂੰ ਕੋਈ ਕੰਮ ਪੈ ਗਿਆ ਸੀ ਅਰਜਨ ਅਸੀਂ ਉਧਰੋਂ ਜਾਨੀ ਕਿ ਫਿਰ ਸ਼ੁੱਕਰਵਾਰ ਆਏ ਸ਼ੁੱਕਰਵਾਰ ਤੋਂ ਜਾਨੀ ਕਿ ਤਿੰਨ ਦਿਨਾਂ ਬਾਅਦ ਜਾਨੀ ਕਿ ਅਸੀਂ ਮਿਹਨਤ ਬੜੀ ਕੀਤੀ ਤਿੰਨ ਰਾਤ ਇੱਕ ਕੀਤਾ ਮਨਜੋਤ ਭਾਜੀ ਨੇ ਆਪਣੀ ਵੀ ਟੀਮ ਭੇਜੀ ਸੀ ਉਧਰੋਂ ਕੁਝ ਰਿੰਕੂ ਦੀ ਟੀਮ ਆਈ ਸੀਗੀ ਅਸੀਂ ਜਾਨੀ ਕਿ ਡੋਈ ਟੀਮਾਂ ਨੇ ਜਾਨੀ ਕਿ ਮੈਂਤ ਕਰਕੇ ਜਾਨੀ ਕਿ ਡੈਡ ਬੋਡੀ ਜੋ ਵੀ ਕਰਦੇ ਜਾਨੀ ਕਿ ਹਵਾਲੇ ਕਰਤੀ ਕਿ 12 ਸਾਲਾਂ ਦੀ ਇਹਦਾ ਕੋਈ ਤੁਸੀਂ ਫ੍ਰੀ ਸੇਵਾ ਕਰਦੇ ਹੋ ਜਾਂ ਕੋਈ ਪੈਸਾ ਪੂਸਾ ਵੀ ਲੈਂਦੇ ਨਹੀਂ ਸਰ ਫ੍ਰੀ ਸੇਵਾ ਸਰ ਸਰਕਾਰ ਵੱਲੋਂ ਕੋਈ ਸਹਾਇਤਾ ਮਿਲਦੀ ਹੈ ਸਰਕਾਰ ਵੱਲੋਂ ਸਰ ਕੋਈ ਸੇਧ ਨਹੀਂ ਆਪਾਂ ਨੂੰ ਆਰੀ ਸਾਡੀ ਹੈਲਪ ਮਨਜੋਤ ਭਾਜੀ ਕਰ ਦਿੰਦੇ ਮਨਜੋਤ ਭਾਜੀ ਮਨਜੋਤ ਭਾਜੀ ਗੜ੍ਹਦੀਵਾਲ ਤੋਂ ਉਹ ਸਾਡੀ ਹੈਲਪ ਕਰ ਦਿੰਦੇ ਆ ਬਾਕੀ ਕੋਈ ਸਰਕਾਰ ਵੱਲੋਂ ਜਾਂ ਕਿਸੇ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਕੁਝ ਨਹੀਂ ਮਿਲਦਾ ਠੀਕ ਹੈ ਠੀਕ